ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ ਇੱਥੇ ਆ ਕੇ ਉਹ ਲੜਬਾਜੀ ਕਰਦੇ ਆ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ ਸੈਕਰ ਉਹਦਾ ਮੋਟਰ ਵਹੀਕਲ ਇਕੱਲਟ ਕਰਦਾ ਤਾਂ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ ਉਹ ਕੀਤਾ ਜੀ ਜੀ ਇਸ ਟਾਈਮ ਜਿਹੜੀ ਹਿਸ਼ਾਰਪੁਰ ਦੀ ਫੂਡ ਸਟਰੀਟ ਹੈ ਜੋ ਹਿਸ਼ਾਰਪੁਰ ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੋਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਆਈਪੀਐਸ ਹੁਸ਼ਿਆਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਜਿਹੜਾ ਹੁੰਦਾ ਰਸ਼ ਜ਼ਿਆਦਾ ਔਨ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਫੋਲੜਬਾਜੀ ਕਰਦੇ ਆ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੰਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ ਇਸ ਮਾਰਕੀਟ ਦਾ ਜਿਹੜਾ ਮਾਹੌਲ ਖਰਾਬ ਕਰਦੇ ਆ ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਜਿਹੜੇ ਉਹ ਬਾਰ-ਬਾਰ ਰੌਂਡ ਲਾ ਰਹੇ ਸੀਗੇ ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ ਉਹ ਉੱਚੀ ਰੇਸਾਂ ਉੱਚੀ ਰੇਸ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ ਤੇ ਜਿੰਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਐ ਉਹਨਾਂ ਨੇ ਫੋਨ ਕੀਤਾ ਕਿ ਸਾਰੇ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ ਪਲੀਜ਼ ਤੁਸੀਂ ਆ ਜਾਓ ਮੈਂ ਤੁਰੰਤ ਉਸ ਟਾਈਮ ਤੇ বাস ਸਟੈਂਡ ਹਾਰਪੁਰ ਤੇ ਚੈਕਿੰਗ ਕਰ ਰਿਆ ਸੀਗਾ ਆਪਣੀ ਟੀਮ ਦੇ ਨਾਲ ਮੈਂ ਤੁਰੰਤ ਗੱਡੀ ਭਜਾਈ ਆਪਣੀ ਟੀਮ ਨਾਲ ਇੱਥੇ ਆ ਗਿਆ ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ ਉਹਦਾ ਅਸੀਂ ਠੋਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹਦਾ ਮੋਟਰ ਵਹੀਕਲ ਐਟ ਤੇ ਆਪਾਂ ਜੋ ਠੋਕੇ ਚਲਾਨ ਬਣਦਾ ਸੀ ਉਹ ਕੀਤਾ ਜੀ ਆਪਾਂ ਹੁਣ ਵੀ ਮੌਕੇ ਤੇ ਵੇਖਿਆ ਲੋਕ ਗਲਤੀ ਮੰਨਣ ਦੀ ਬਜਾਏ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਪਾਰਸ਼ਾਂ ਬਹੁਤ ਪਵਾਉਂਦੇ ਨੇ ਜੀ ਫੋਨ ਸਰ ਇਹ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ ਕਦੇ ਕਿਸੇ ਨਾਲ ਗੱਲ ਕਰੋ ਕਦੇ ਕਿਸੇ ਨਾਲ ਗੱਲ ਕਰੋ ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਮਾਨਯੋਗ ਜਿਹੜੇ ਮੋਤਬਰ ਵਿਅਕਤੀ ਹੈ ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸ ਦੀ ਸਿਫਾਰਸ਼ ਮੰਨਦੇ ਆ ਤੇ ਨਾ ਮੰਨਣੀ ਤੇ ਨਾ ਲੋੜ ਸੁਬਾਤ ਜੀ ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਹੀ ਲੈ ਕੇ ਨਿਕਲਦੇ ਨੇ ਉਹ ਬਿਲਕੁਲ ਬਿਲਕੁਲ ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਆ ਸੀਗਾ ਪੇਰੈਂਟਸ ਕਹ ਰਹੇ ਨਹੀਂ ਕਰ ਰਿਆ ਜਦ ਕਿ ਪਪਲੇ ਨਹੀਂ ਦੇਖਿਆ ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ ਮੈਂ ਤੇਰੇ ਨੂੰ ਸੁਣੇ ਕਹਾਂਗਾ ਕਿ ਜੇ ਬੱਚੇ ਤੁਹਾਡੇ ਅੱਖੇ ਨਹੀਂ ਲੱਗਦੇ ਕਿ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪੁਲਿਸ ਉਹਨੂੰ ਕਰਨ ਦਿਓ ਆਪਣੇ ਬੱਚਿਆਂ ਨੂੰ ਸਮਝਾਓ ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਦਤ ਖਰਾਬ ਕਰੋ